ਪਰਮੇਸ਼ਰ ਨਾਂ ਦੀ ਮਹਿਮਾ ਹੋਵੇ, ਪਰਮੇਸ਼ਰ ਨਾਂ ਦੀ ਵਡਿਆਈ ਹੋਵੇ। ਢੀਂਗਰਾ ਸਾਹਿਬ, ਅਸੀਂ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਪ੍ਰੋਗਰਾਮਾਂ ਦੀ, ਮਸੀਹੀ ਪ੍ਰੋਗਰਾਮਾਂ ਦੀ ਕਵਰੇਜ ਕਰ ਰਹੇ ਹੋ। ਇਸ ਤੋਂ ਪਹਿਲਾਂ ਮੈਂ ਬਹੁਤ ਸਾਰੇ ਇੱਥੇ ਪ੍ਰੋਗਰਾਮ ਹੋਏ ਨਕੋਦਰ ਵਿੱਚ, ਕਦੀ ਵੀ ਕਿਸੇ ਵੀ ਟੀਵੀ ਚੈਨਲ ਨੇ ਅ, ਇਹਨਾਂ ਮਸੀਹੀ ਪ੍ਰੋਗਰਾਮ ਦੀ ਕਵਰੇਜ ਨਹੀਂ ਕੀਤੀ। ਤੁਸੀਂ ਸਾਡੇ ਲਈ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਹੋ ਤੇ ਪਰਮੇਸ਼ਰ ਤੁਹਾਨੂੰ ਬਹੁਤ ਵੱਡੀ ਆਸ਼ੀਸ਼ ਤੇ ਬਰਕਤ ਦੇਵੇ। ਦੂਸਰਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਲਵਲੀ ਪੈਲੇਸ ਨਕੋਦਰ ਦੇ ਵਿੱਚ, ਜਿਵੇਂ ਤੁਹਾਡੇ ਪਿੱਛੇ, ਸਾਡੇ ਪਿੱਛੇ ਬੈਨਰ ਲੱਗਾ ਹੋਇਆ ਹੈ, ਇਹ ਬੈਨਰ ਤਕਰੀਬਨ ਸਾਰੇ ਨਕੋਦਰ 'ਚ ਨੇ। ਟੀਪੀਐਮ ਚਰਚ ਨਕੋਦਰ ਵੱਲੋਂ ਅ, ਉੱਨੀ, ਵੀਹ, ਇੱਕੀ ਨੂੰ ਇੱਕ ਮਸੀਹੀ ਸਤਸੰਗ ਜਿਹੜਾ ਲਵਲੀ ਪੈਲੇਸ ਦੇ ਵਿੱਚ ਕੀਤਾ ਜਾ ਰਿਹਾ ਤੇ ਜਿਸ ਦੇ ਲਈ ਅਸੀਂ ਸਾਰੇ ਨਕੋਦਰ ਵਾਸੀਆਂ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਇਸ ਦਾ ਨਿਯੋਤਾ ਦਿੰਦੇ ਹਾਂ ਕਿ ਉਹ ਸਾਰੇ ਲੋਕ ਇਸ ਕਨਵੈਨਸ਼ਨ ਦੇ ਵਿੱਚ, ਅਸੀਂ ਮਸੀਹ ਪ੍ਰੋਗਰਾਮ ਦੇ ਵਿੱਚ ਆਓ। ਤੇ ਇਸ ਦੇ ਲਈ ਸੰਤ ਜਿਹੜੇ ਆ ਉਹ ਧਾਰੀਵਾਲ ਤੋਂ ਆ ਰਹੇ ਨੇ, ਹੋਰ ਬਹੁਤ ਵੱਡੇ ਵੱਡੇ ਸੰਤ, ਤਿਆਗੀ ਸੰਤ, ਰਸੂਲ ਜਿਹੜੇ ਆ ਇਸ ਕਨਵੈਨਸ਼ਨ ਦੇ ਵਿੱਚ ਸੰਬੋਧਨ ਕਰਨਗੇ, ਅ, ਯਿਸੂ ਮਸੀਹ ਦਾ ਪ੍ਰਚਾਰ ਕਰਨਗੇ, ਯਿਸੂ ਮਸੀਹ ਬਾਰੇ ਦੱਸਣਗੇ। ਅ, ਜਿਵੇਂ ਅਸੀਂ ਜਾਣਦੇ ਆ, ਬਹੁਤ ਸਾਰੀ ਮਸੀਹੀ ਸੰਗਤੀ ਹੈ, ਪਰ ਉਹ ਯਿਸੂ ਮਸੀਹ ਨੂੰ ਜਾਣਦੇ ਆ ਪਰ ਉਸ ਦੇ ਅਸੂਲਾਂ ਨੂੰ ਨਹੀਂ ਜਾਣਦੇ। ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਖਬਰ ਪੜ੍ਹੀ ਸੀ, ਅ- ਅੰਮ੍ਰਿਤਸਰ ਦੇ ਵਿੱਚ ਕੋਈ ਮਸੀਹੀ ਦੋ ਲੜਕੇ ਸੀ ਜਿਨ੍ਹਾਂ ਨੇ ਘਿਨਾਉਣੀਆਂ ਹਰਕਤਾਂ ਕੀਤੀਆਂ, ਜਿਸ ਕਰਕੇ ਮਸੀਹ ਬਹੁਤ ਜ਼ਿਆਦਾ ਨਾਮ ਜਿਹੜਾ ਬਦਨਾਮ ਹੋਇਆ। ਇਸੇ ਅਸੀਂ ਦੱਸਣਾ ਚਾਹੁੰਦੇ ਆ ਮਸੀਹਤ ਹੈ ਕੀ ਹੈ। ਮਸੀਹਤ ਪਿਆਰ ਦਾ ਦੂਜਾ ਨਾਂ ਹੈ, ਸੱਚਾਈ ਦਾ ਦੂਜਾ ਨਾਂ ਹੈ, ਅ, ਪਵਿੱਤਰਤਾ ਦਾ ਦੂਜਾ ਨਾਂ ਹੈ। ਬਹੁਤ ਸਾਰੇ ਲੋਕ ਜਨਮ ਤੋਂ ਮਸੀਹ ਆ ਪਰ ਉਹ ਕੰਮਾਂ ਤੋਂ ਮਸੀਹ ਨਹੀਂ ਆ। ਅਸਲ ਦੇ ਵਿੱਚ ਅਸੀਂ ਪ੍ਰਭੂ ਯਿਸੂ ਮਸੀਹ ਦੀ ਬਾਈਬਲ ਦੇ ਵਿੱਚ ਜੋ ਲਿਖਿਆ ਉਸ ਦੀ ਆਗਿਆਕਾਰੀ 'ਚ ਰਹਿ ਕੇ ਉਹਦੇ ਹੁਕਮਾਂ ਨੂੰ ਮੰਨਣਾ ਹੈ। ਉਹਦੇ ਹੁਕਮ ਜਿਹੜੇ ਇਹੀ ਆ, ਆਪਣੇ ਆਪ ਨੂੰ ਦੂਜਿਆਂ ਲਈ ਘਬਰਾ- ਕੁਰਬਾਨ ਕਰਨਾ, ਨਾ ਕਿ ਦੂਜਿਆਂ ਨੂੰ ਲੁੱਟ ਖੋਹ ਕਰਨੀ ਜਾਂ ਦੂਜਿਆਂ ਨੂੰ ਧੋਖਾ ਦੇਣਾ। ਤੋ ਇਹਦੇ ਵਿੱਚ ਜਿਹੜਾ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪ੍ਰੋਗਰਾਮ ਹੈ ਸਵੇਰੇ ਛੇ ਵਜੇ ਤੋਂ ਸ਼ੁਰੂ ਹੋ ਜਾਣਾ ਜੀ ਸੋਮਵਾਰ ਨੂੰ, ਉੱਨੀ ਤਰੀਕ ਨੂੰ। ਉੱਨੀ, ਵੀਹ, ਇੱਕੀ, ਤਿੰਨ ਦਿਨ ਚੱਲਣਾ ਹੈ। ਔਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਉਸ ਪ੍ਰੋਗਰਾਮ ਦੇ ਦੌਰਾਨ ਹਰ ਇੱਕ ਨੂੰ ਬ੍ਰੇਕਫਾਸਟ ਮਿਲੂਗਾ, ਲੰਚ ਮਿਲੂਗਾ ਔਰ ਰਾਤ ਨੂੰ ਜਿਹੜਾ ਡਿਨਰ ਮਿਲੂਗਾ ਔਰ ਸਮੇਂ-ਸਮੇਂ ਤੇ ਚਾਹ ਵੀ ਦਿੱਤੀ ਜਾਊਗੀ। ਸਾਰੇ ਜਨਾਂ ਅੱਗੇ ਬੇਨਤੀ ਹੈ, ਇਲਾਕਾ ਨਕੋਦਰ ਵਾਸੀਆਂ ਦੇ ਅ, ਅੱਗੇ ਮੈਂ ਮੇਰੀ ਬੇਨਤੀ ਹੈ, ਮੇਰੇ ਸੰਤਾਂ ਵੱਲੋਂ ਵੀ ਇਹ ਨਿਯੋਤਾ ਹਰ ਇੱਕ ਨੂੰ ਵੀ ਤੁਸੀਂ ਇਸ ਪ੍ਰੋਗਰਾਮ ਦੇਖੋ। ਇਹ ਇੱਕ ਵੱਖਰਾ ਪ੍ਰੋਗਰਾਮ ਹੈ ਨਕੋਦਰ ਦੇ ਵਿੱਚ। ਇਸ ਤੋਂ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਹੋਇਆ ਸੀ ਔਰ ਚਾਰ ਤੋਂ ਬਾਅਦ ਇਹ ਤਕਰੀਬਨ ਇੱਕੀ ਸਾਲ ਬਾਅਦ ਹੋ ਰਿਹਾ ਹੈ ਮਸੀਹੀ। ਔਰ ਮੈਂ ਕਹਿੰਦਾ ਨਕੋਦਰ ਵਾਸੀਆਂ ਲਈ ਇਹ ਬਹੁਤ ਹੀ ਸੁਭਾਗਾ ਦਿਨ ਹੈ, ਸ਼ੁਰੂ ਹੋ ਤੋਂ ਬਾਅਦ ਹੋ ਰਹੀ ਹੈ ਇੱਕੀ ਤਰੀਕ ਤੋਂ। ਔਰ ਜਿਹੜਾ ਇਸ ਮਸੀਹ ਪ੍ਰੋਗਰਾਮ ਦੇ ਵਿੱਚ ਚਾਹੇ ਉਹ ਜਾਣਦੇ ਚਾਹੇ ਨਹੀਂ ਜਾਣਦੇ, ਇੱਕ ਵਾਰ ਜ਼ਰੂਰ ਆ ਕੇ ਦੇਖੋ ਮਸੀਹਤ ਹੈ ਕੀ ਆ ਔਰ ਮਸੀਹ ਜਿਹੜੇ ਕੌਣ ਹੁੰਦੇ ਆ ਔਰ ਸਾਨੂੰ ਮਸੀਹ ਦੇ ਅ, ਵਿੱਚ ਆਉਣਾ ਕਿਉਂ ਜ਼ਰੂਰੀ ਆ। ਤੋ ਇੱਕ ਵਾਰ ਫਿਰ ਅ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਉੱਨੀ, ਵੀਹ, ਇੱਕੀ, ਜਿਵੇਂ ਅ, ਸਾਡੇ ਇੱਥੇ ਬੈਨਰ ਦੇ ਉੱਤੇ ਵੀ ਆ ਔਰ ਇਸ ਦੇ ਬਾਰੇ ਅਨਾਉਂਸਮੈਂਟ ਵੀ ਕੀਤੀ ਜਾਊਗੀ, ਲਵਲੀ ਪੈਲਸ, ਨੂਰਮਹਿਲ ਰੋਡ, ਨਕੋਦਰ ਤੋਂ ਸਾਰੇ ਉੱਨੀ, ਵੀਹ, ਇੱਕੀ ਨੂੰ ਇਸ ਜਗ੍ਹਾ ਤੇ ਆ ਕੇ ਆਪਣਾ ਜੀਵਨ ਨੂੰ ਸਫਲਾ ਕਰੋ ਔਰ ਮਸੀਹਤ ਬਾਰੇ ਜਾਣੋ, ਅਸੀਂ ਕਿਸ ਤਰ੍ਹਾਂ ਜ਼ਿੰਦਗੀ ਜੀਣੀ ਚਾਹੀਦੀ ਹੈ, ਅਸੀਂ ਕਿਸ ਤਰ੍ਹਾਂ ਦੂਜਿਆਂ ਲਈ ਕੁਰਬਾਨ ਹੋਣਾ ਹੈ, ਅਸੀਂ ਕਿਸ ਤਰ੍ਹਾਂ ਦੂਜਿਆਂ ਦਾ ਭਲਾ ਮੰਗਣਾ ਹੈ, ਉਹਦੇ ਬਾਰੇ ਸ- ਜਿਹੜੇ ਸੰਤ ਸਾਡੇ ਦੱਸਣਗੇ।
ਤਿੰਨ ਡੇਟਾਂ ਦੱਸ ਦਿਓ।
ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਖਾਸ ਕਰਕੇ ਢਿੰਗਰਾ ਸਾਹਿਬ ਜੀ ਤੁਹਾਡਾ, ਔਰ ਤੁਸੀਂ ਜੋ ਇਹ ਸਾਡੇ ਮਸੀਹ ਦੇ ਪ੍ਰੋਗਰਾਮਾਂ ਨੂੰ ਕਵਰੇਜ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਬਰਕਤ ਦੇਵੇ ਔਰ ਪਰਮੇਸ਼ਰ ਨਕੋਦਰ ਇਲਾਕੇ ਨੂੰ ਇਸ ਪ੍ਰੋਗਰਾਮ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਬਰਕਤ ਦੇਵੇ। ਪੰਜਾਬ ਨੂੰ, ਜੋ ਪੰਜਾਬ ਦੇ ਵਿੱਚ ਅਸ਼ਾਂਤੀ ਹੈ, ਬਲਕਿ ਹਿੰਦੁਸਤਾਨ ਦੇ ਵਿੱਚ ਜੋ ਅਸ਼ਾਂਤੀ ਫੈਲੀ ਹੈ, ਸਰਹੱਦਾਂ ਤੇ ਝਗੜੇ ਚੱਲ ਰਹੇ ਨੇ, ਹੋਣ ਜਾ ਰਹੇ ਨੇ, ਪਰ ਪਰਮੇਸ਼ਰ ਭਲਾ, ਜਿਹਨੇ ਸੰਸਾਰ ਨੂੰ ਬਣਾਇਆ, ਉਸਨੇ ਅਜਿਹਾ ਪਿਆਰ ਕੀਤਾ ਕਿ ਜਗਤ ਲਈ ਆਪਣਾ ਇਕਲੌਤਾ ਦੇ ਦਿੱਤਾ। ਤਾਂ ਮੈਂ ਕਹਾਂ ਮੈਂ ਕਿ ਦੋ ਸ਼ਬਦ ਅ, ਮੇਰੇ ਮਿਸਿਸ ਅ, ਵੀ ਇਹਦੇ ਬਾਰੇ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਨਗੇ।
ਅ, ਪਰਮੇਸ਼ਰ ਦੇ ਨਾਮ ਨੂੰ ਜਲਾਲ ਮਿਲੇ ਔਰ ਅਸੀਂ ਅ, ਇਸ ਚੈਨਲ ਦੇ ਮਾਧਿਅਮ ਦੇ ਦੁਆਰਾ ਸਾਡੇ ਸਾਰੇ ਇਲਾਕਾ ਵਾਸੀਆਂ ਨੂੰ ਔਰ ਸਾਡੇ ਮਸੀਹੀ ਭਾਈਚਾਰੇ ਨੂੰ ਇਹ ਸੱਦਾ, ਨਿੱਘਾ ਸੱਦਾ ਦਿੰਦੇ ਹਾਂ। ਦਿਲੋਂ ਹਲੀਮ ਹੋ ਕੇ ਔਰ ਬੜੇ ਆਦਰ ਦੇ ਨਾਲ ਅਸੀਂ ਉਹਨਾਂ ਨੂੰ ਸੱਦਦੇ ਹਾਂ ਕਿ ਤੁਸੀਂ ਇਸ ਸੰਮੇਲਨ ਦੇ ਵਿੱਚ ਸ਼ਾਮਲ ਹੋਵੋ ਔਰ ਮਸੀਹ ਦੀ ਸੱਚਾਈ ਨੂੰ, ਉਸ ਦੀਆਂ ਗਹਿਰੀਆਂ ਸੱਚਾਈਆਂ ਨੂੰ ਜਾਣਨ ਦੇ ਬਾਰੇ ਜਿਹੜਾ ਤੁਹਾਨੂੰ ਮੌਕਾ ਮਿਲ ਰਿਹਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਅਸਲ ਸੱਚਾਈ ਆ ਪਰਮੇਸ਼ਰ ਦੇ ਵਚਨ ਦੀ, ਜਿਹੜੇ ਅਸਲ ਗਹਿਰੇ ਭੇਦ ਆ, ਜਿਨ੍ਹਾਂ ਤੋਂ ਜਿਹੜੇ ਅ, ਲੋਕ ਕਈ ਮਸੀਹ ਦੇ ਵਿੱਚ ਆ ਜਾਂਦੇ ਪਰ ਉਹਨਾਂ ਤੋਂ ਅਣਜਾਣ ਰਹਿੰਦੇ ਆ, ਪਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਲੋਕ ਜਿਹੜੇ ਪਰਮੇਸ਼ਰ ਦੇ ਬਾਰੇ ਉਸ ਅ, ਉਸ ਦੇ ਵਿੱਚ ਆ ਕੇ ਸੰਮੇਲਨਾਂ ਦੇ ਵਿੱਚ ਸਾਂ- ਸਾਂਝ ਪਾ ਕੇ ਔਰ ਤੁਸੀਂ ਉਸ ਦੇ ਬਾਰੇ ਜਿਹੜੀ ਸਹੀ ਸਿੱਖਿਆ ਨੂੰ ਜਿਹੜਾ ਤੁਸੀਂ ਪ੍ਰਾਪਤ ਕਰ ਸਕੋ। ਔਰ ਅਸੀਂ ਬਹੁਤ ਹੀ ਇਸ ਸੰਮੇਲਨ ਦੇ ਦੁਆਰਾ ਖੁਸ਼ ਹਾਂ ਕਿ ਪਰਮੇਸ਼ਰ ਨੇ ਸਾਨੂੰ ਇੱਕ ਬਹੁਤ ਹੀ ਸਮਾਂ, ਅੱਛਾ ਸਮਾਂ ਦਿੱਤਾ ਆ। ਔਰ ਅਸੀਂ ਜਾਣਦੇ ਹਾਂ ਕਿ ਜਦੋਂ ਪਰਮੇਸ਼ਰ ਸਾਨੂੰ ਯਾਦ ਕਰਦਾ, ਉਦੋਂ ਸਾਨੂੰ ਆਪਣੀ ਸੇਵਾ ਦਾ ਮੌਕਾ ਦਿੰਦਾ ਆ। ਔਰ ਪਰਮੇਸ਼ਰ ਦੀ ਇਹ ਕਿਰਪਾ ਆ ਸਾਡੇ ਤੇ ਕਿ ਉਸਨੇ ਸਾਨੂੰ ਨਕੋਦਰ ਵਾਸੀਆਂ ਨੂੰ ਯਾਦ ਕੀਤਾ ਔਰ ਸਾਨੂੰ ਇਹ ਸੰਮੇਲਨ ਦੇ ਰਿਹਾ। ਇਸ ਕਰਕੇ ਅਸੀਂ ਸਭ ਨੂੰ ਜਿਹੜਾ ਆਪਣੇ ਦਿਲੋਂ ਧੰਨਵਾਦ ਆਖਦੇ ਹੋਏ ਸਭ ਨੂੰ ਹਾਰਦਿਕ ਸੱਦਾ ਦਿੰਦੇ ਹਾਂ ਔਰ ਸਭ ਨੂੰ ਪਹੁੰਚਣ ਦੇ ਲਈ ਬੇਨਤੀ ਕਰਦੇ ਹਾਂ।
ਇੱਕ ਵਾਰ ਫਿਰ ਸਾਡੀ ਜਿਹੜੀ ਆ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਨਕੋਦਰ ਨਿਵਾਸੀ, ਸਾਰੇ ਪਿੰਡਾਂ ਤੋਂ ਔਰ ਜਿੱਥੇ ਜਿੱਥੇ ਵੀ ਜੋ ਜੋ ਵੀ ਇਸ ਚੈਨਲ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਇਹ ਤੁਹਾਡੇ ਤੱਕ ਇਹ ਸੁਨੇਹਾ ਪਹੁੰਚੇ, ਤੋ ਜ਼ਰੂਰ ਇੱਕ ਵਾਰੀ ਜਿਹੜਾ ਹੈਗਾ ਤੁਸੀਂ ਅ, ਲਵਲੀ ਪੈਲਸ, ਨੂਰਮਹਿਲ ਰੋਡ, ਨਕੋਦਰ ਵਿੱਚ ਪਹੁੰਚੋ ਔਰ ਹਰ ਤਰ੍ਹਾਂ ਦੀ ਖੁਸ਼ੀ, ਆਤਮਿਕ ਖੁਸ਼ੀ ਔਰ ਜੋ ਵੀ ਤੁਹਾਡੀਆਂ ਮੁਸ਼ਕਲਾਂ ਆ, ਪਰਮੇਸ਼ਰ ਜ਼ਰੂਰ ਹੱਲ ਕਰੇਗਾ।
ਧੰਨਵਾਦ।
ਮੈਂ ਵਿਸ਼ਵਾਸ ਕਰਾਂਗਾ, ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਵਿਸ਼ਵਾਸ ਕਰਨ ਵਾਲੇ ਲਈ ਮੈਂ ਸਭ ਕੁਝ ਕਰ ਸਕਦਾ ਹਾਂ। ਜੋ ਲੋਕ ਇਹ ਵਿਸ਼ਵਾਸ ਕਰਕੇ ਆਉਣਗੇ ਕਿ ਮੈਂ ਪਰਮੇਸ਼ਰ ਦੇ ਉਸ ਜਲਾਲ ਨੂੰ, ਉਸ ਕਿਰਪਾ ਨੂੰ, ਉਸ ਸ਼ਾਂਤੀ ਨੂੰ ਦੇਖਣਾ ਹੈ। ਔਰ ਪਰਮੇਸ਼ਰ ਉਹਨਾਂ ਨਾਲ ਵਾਅਦਾ ਕਰਤਾ ਕਿ ਮੈਂ ਆਪਣੀ ਸ਼ਾਂਤੀ, ਸੱਚੀ ਸ਼ਾਂਤੀ ਤੁਹਾਨੂੰ ਦਵਾਂਗਾ, ਅਜਿਹੀ ਸ਼ਾਂਤੀ ਜਿਹੜੀ ਇੱਕ ਮਾਂ ਆਪਣੇ ਬੱਚੇ ਨੂੰ ਦਿੰਦੀ, ਉਸ ਤੋਂ ਵੀ ਵੱਧ ਕੇ ਮੈਂ ਤੁਹਾਨੂੰ ਆਪਣੀ ਸ਼ਾਂਤੀ ਦਵਾਂਗਾ। ਤੋ ਪਰਮੇਸ਼ਰ ਸਾਡੇ ਦੁੱਖਾਂ ਲਈ, ਸਾਡੀਆਂ ਬਿਮਾਰੀਆਂ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ ਹੈ। ਤੋ ਉਸਨੇ ਪਿਆਰ ਕਰਕੇ ਸਾਨੂੰ ਇਹ ਸੰਮੇਲਨ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਚਾਰ ਦੇ ਵਿੱਚ, ਮੰਨ ਲਓ ਇੱਕੀ ਸਾਲਾਂ ਦੇ ਬਾਅਦ ਇਹ ਨਕੋਦਰ ਵਾਸੀਆਂ ਨੂੰ ਸਮਾਂ ਮਿਲ ਰਿਹਾ ਹੈ ਤੇ ਇਸ ਸਮੇਂ ਨੂੰ ਅਜ਼ਾਈ ਨਹੀਂ ਗਵਾਉਣਾ ਔਰ ਜਲਦ ਤੋਂ ਜਲਦ ਸਾਰੇ ਕੰਮਾਂ ਨੂੰ ਨਿਬੇੜਦੇ ਹੋਏ ਉੱਨੀ, ਵੀਹ, ਇੱਕੀ ਨੂੰ ਇਸ ਸੰਮੇਲਨ ਦੇ ਵਿੱਚ ਸ਼ਾਮਲ ਹੋ ਤੇ ਆਪਣੇ ਜੀਵਨ ਨੂੰ ਜਿਹੜਾ ਹੈਗਾ ਸਫਲਾ ਕਰੋ। ਸਾਰਿਆਂ ਨੂੰ ਧੰਨਵਾਦ। ਢਿੰਗਰਾ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ। ਤੁਹਾਡੇ ਲਈ ਅ, ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ ਰਿਹਾ ਔਰ ਇਸ ਸੰਮੇਲਨ ਦੇ ਰਾਹੀਂ ਹੋਰ ਵੀ ਤੁਸੀਂ ਬਰਕਤਾਂ ਲਓਗੇ। Thank you ਜੀ।